ਹਾਂ ਜੀ ਸਰ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਆ ਪੱਤਰਕਾਰ ਭਾਈਚਾਰੇ ਦਾ ਪ੍ਰਿੰਟ মিডিਆ ਦਾ ਇਲੈਕਟ੍ਰੋਨਿਕ মিডিਆ ਦਾ ਸੋਸ਼ਲ ਮੀਡੀਆ ਦਾ ਤੇ ਸਾਰਿਆਂ ਦਾ ਮੈਂ ਵੈਲਕਮ ਕਰਦਾ ਜਿੰਨੇ ਵੀ ਸਾਡੇ ਬੌਜਨ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਬੈਨਰ ਦੇ ਹੇਠ ਹੈ ਜਿੰਨੀਆਂ ਵੀ ਜਥੇਬੰਦੀਆਂ ਅੱਜ ਐਸਸੀ ਐਸਟੀ ਓਬੀਸੀ ਸਿੱਖ ਮੁਸਲਮਨ ਨਿਆਗ ਸਿੰਘ ਜਥੇਬੰਦੀਆਂ ਤੇ 크੍ਰਿਸਚੀਅਨ ਜਥੇਬੰਦੀਆਂ ਸਾਰੀਆਂ ਅਜੇ ਇਸ ਬੈਨਰ ਦੇ ਹੇਠ ਇੱਥੇ ਇਕੱਠੀਆਂ ਹੋਈਆਂ ਨੇ ਮੈਂ ਉਹਨਾਂ ਦਾ ਵੀ ਉਹਨਾਂ ਨੂੰ ਵੀ ਜੀ ਆਖਦਾ ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਵਿਸ਼ਾ ਹੈ 26 ਜਨਵਰੀ ਆ ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਯਾਤਰਾ ਕੱਢਣ ਦਾ ਸੋ ਇਸ ਕਰਕੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਿੱਚ ਜਿਹੜੇ ਆ ਮੁੱਖ ਤੌਰ ਤੇ ਜਿਹੜੇ ਜਥੇਬੰਦੀਆਂ ਦੇ ਲੀਡਰ ਆ ਆ ਸਮਾਜ ਸੇਵੀ ਠੇਕੇਦਾਰ ਭਗਵਾਨ ਦਾ ਸਿੱਧੂ ਜੀ ਸਾਡੇ ਮਾਸਟਰ ਮਹਿੰਦਰ ਹੀਰ ਜੀ ਵਿਕਾਸ ਸੰਸ ਜੀ ਜੋ ਭਗਵਾਨ ਬਾਲਮੀਕੀ ਧਰਮ ਰੱਖਿਆ ਸੰਮਤੀ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਬੇਗੰਪੁਰਾ ਟਾਈਗਰ ਫੋਰਸ ਦੇ ਅਸ਼ੋਕ ਥਲਣ ਜੀ ਔਰ ਉਹਨਾਂ ਦੇ ਨਾਲ ਅਵਤਾਰ ਬਸੀ ਖਵਾਜੂ ਤੋਂ ਔਰ ਜੈਰਾ ਬੋਜ ਜੀ ਗੁਰਵਿੰਦਰ ਸਿੰਘ ਸੰਧੂ ਜੀ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਜਿੰਨੇ ਵੀ ਇੱਥੇ ਸਤਿਕਾਰਯੋਗ ਲੀਡਰ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ ਸੋ ਮੇਰੇ ਮੇਰੇ ਵੱਲੋਂ ਜਿਹੜਾ ਇਹ ਕਹਿਣਾ ਆ ਕਿ ਜਿਹੜਾ ਭਾਰਤ ਆ ਉਹ ਸੰਵਿਧਾਨ ਦੇ ਨਾਲ ਚੱਲਦਾ ਤੇ ਸੰਵਿਧਾਨ ਹੀ ਜਿਹੜਾ ਸਾਡਾ ਸਭ ਤੋਂ ਮੁੱਖ ਭਾਰਤ ਦਾ ਗ੍ਰੰਥ ਹੈਗਾ ਸੋ ਜੇਦਨ ਸੰਵਿਧਾਨ ਦਿਵਸ ਸਿਗਾ ਉਸ ਦਿਨ ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਬਾਈ ਚੰਦਰ ਚੋੜਜੀ ਨੇ ਬੜੀ ਇੱਕ ਸਪਸ਼ਟ ਗੱਲ ਟਵੀਟ ਕੀਤੀ ਸੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਉਹਨਾਂ ਲੋਕਾਂ ਦੀ ਵੀ ਰੱਖਿਆ ਕਰਦਾ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਨੇ ਸੋ ਇਹ ਟਵੀਟ ਤੋਂ ਬਹੁਤ ਕੋ ਜਿਹੜੀ ਆ ਗੱਲ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸੋ ਅੱਜ ਜੇ ਭਾਰਤ ਦੇ ਵਿੱਚ ਜਿਹੜੇ ਬੰਚਤ ਛੋਸ਼ਿਤ ਜਿਹੜੇ ਬਹੁਜਨ ਲੋਕ ਆ ਜੇ ਅੱਜ ਉਹ ਲੋਕ ਸਭਾ ਚ ਰਾਜ ਸਭਾ ਚ ਜਾਂ ਪ੍ਰਸ਼ਾਸਨਿਕ ਉੱਚ ਅਧਿਕਾਰੀਆਂ ਤੇ ਬੈਠੇ ਆ ਤੇ ਉਹ ਸਵਿਧਾਨ ਕਰਕੇ ਆ ਤੇ ਜੇ ਅੱਜ ਜਿਹੜੀ ਮਹਿਲਾ ਨੂੰ ਆਜ਼ਾਦੀ ਤੋਂ ਪਹਿਲਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਉਹ ਮਰਦ ਦੇ ਬਰਾਬਰ ਆ ਤੇ ਸਵਿਧਾਨ ਕਰਕੇ ਆ ਕਿਸਾਨ ਮਜ਼ਦੂਰ ਜਿਨ੍ਹਾਂ ਨੂੰ ਅੱਜ ਦੇਸ਼ ਦੇ ਵਿੱਚ ਬਣਦਾ ਜਿਹੜਾ ਮਾਨ ਸਤਕਾਰ ਮਿਲ ਰਿਹਾ ਕਿਸਾਨਾਂ ਦੀਆਂ ਫਸਲਾਂ ਦੇ ਹੱਕ ਮਿਲ ਰਹੇ ਮਜ਼ਦੂਰਾਂ ਨੂੰ ਜਿਹਨਾਂ ਨਾਲ ਤੋਂ ਪਸ਼ੂਆਂ ਵਾਂਗੂ ਕੰਮ ਲਿਆ ਜਾਂਦਾ ਸੀ ਉਹਨਾਂ ਦਾ ਕੰਮ ਜਿਹੜਾ 8 ਘੰਟੇ ਨਿਰਧਾਰਤ ਕੀਤਾ ਗਿਆ ਸਾਰਾ ਸਵਿਧਾਨ ਕਰਕੇ ਆ ਔਰ ਸੰਵਿਧਾਨ ਨੂੰ ਐਸ ਵੇਲੇ ਜਿਹੜੀ ਸਾਡੀ ਸਾਰਿਆਂ ਦੀ ਜਿਹੜੀ ਚਿੰਤਾ ਆ ਸੰਵਿਧਾਨ ਦੇ ਵਿੱਚ ਜਿਹੜਾ ਝੂਠੀਆਂ ਸੋਧਾਂ ਦੇ ਨਾਂ ਤੇ ਜਿਹੜਾ ਉਹਦੇ ਵਿੱਚ ਤਰਮੀਮਾਂ ਕੀਤੀਆਂ ਜਾ ਰਹੀਆਂ ਨੇ ਉਹ ਸਾਡੇ ਲਈ ਚਿੰਤਾ ਦੀ ਗੱਲ ਹੈਗੀ ਆ ਕਿ ਸੰਵਿਧਾਨ ਦੇ ਅਸਲ ਸਰੂਪ ਨੂੰ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਆ ਸੋ ਇਸ ਕਰਕੇ ਅਸੀਂ 26 ਜਨਵਰੀ ਨੂੰ ਜਿਹੜਾ ਸੰਵਿਧਾਨ ਯਾਤਰਾ ਕੱਢ ਕੇ ਹਰੇਕ ਵਿਅਕਤੀ ਨੂੰ ਜਿਹੜਾ ਸੰਵਿਧਾਨ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਭਾਈ ਜਦ ਤੱਕ ਦੇਸ਼ ਦੇ ਵਿੱਚ ਸੰਵਿਧਾਨ ਆ ਉਦੋਂ ਤੱਕ ਹੀ ਸਮਾਨਤਾ ਆ ਉਦੋਂ ਤੱਕ ਹੀ ਹੱਕ ਆ ਅਗਰ ਸੰਵਿਧਾਨ ਕਿਸੇ ਤਰ੍ਹਾਂ ਖਤਮ ਹੁੰਦਾ ਤੇ ਅਸੀਂ ਸਾਰਿਆਂ ਦੇ ਹੱਕ ਜਿਹੜੇ ਬਚਤ ਹੋ ਜਾਣਗੇ ਬਾਕੀ ਜਿਹੜੀ ਅਗਲੀ ਗੱਲ ਆ ਸਾਡੇ ਵਿੱਚ ਜਿਹੜੇ ਵੱਖ-ਵੱਖ ਬਾਕੀ ਜਥੇਬੰਦੀਆਂ ਦੇ ਆਗੂ ਨੇ ਉਹ ਕਰਨਗੇ ਉਸ ਤੋਂ ਪਹਿਲਾਂ ਮੈਂ ਠੇਕੇਦਾਰ ਭਗਵੰਦ ਦਾ ਸਿੱਧੂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆ ਵੀ ਆਪਣੀ ਕਰ ਰੱਖਣ ਕਾਰਜੋਗ ਮੇਰੇ ਪੱਤਰਕਾਰ ਭਰਾ ਸਾਰਿਆਂ ਨੂੰ ਜੈ ਪੀਮ ਜੈ ਭਾਰਤ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਲਾਰੈਂਸ ਚੌਧਰੀ ਜੀ ਨੇ ਵਿਸਥਾਰ ਨਾਲ ਦੱਸਿਆ ਤੁਹਾਨੂੰ ਕਿ 26 ਜਨਵਰੀ ਛਬਦਾਨ ਨੂੰ ਬਚਾਉਣ ਦੇ ਸਬੰਧ ਦੇ ਵਿੱਚ ਜਿਹੜੀ ਆ ਉਹ ਯਾਤਰਾ ਕੱਢੀ ਜਾਏਗੀ ਜਿਹੜੀ ਰੋਸ਼ਨ ਗਰਾਊਂਡ ਤੋਂ ਸ਼ੁਰੂ ਹੋ ਕੇ ਘੰਟਾ ਘਰ ਤੱਕ ਜਾਏਗੀ ਘੰਟਾ ਕਰਨ ਨੂੰ ਅਸੀਂ ਇੱਥੇ ਕਰਕੇ ਚੁਣਿਆ ਕਿਉਂਕਿ ਬਕਾਸ਼ ਹੱਥ ਦੀ ਸਾਡੇ ਬਹੁਤ ਹੀ ਸ਼ਤਕਾਰਯੋਗ ਸਾਥੀ ਹਰ ਛਾਲ 26 ਜਨਵਰੀ ਨੂੰ ਉੱਥੇ ਝੰਡਾ ਜਿਹੜਾ ਤਿਰੰਗਾ ਜਿਹੜਾ ਫੈਰਾਉਂਦੇ ਆ ਉੱਥੇ ਫਿਰ ਤਿਰੰਗਾ ਫੈਰਾ ਕੇ ਉਹਦੀ ਖਮਾਤੀ ਕੀਤੀ ਜਾਏਗੀ ਇਹ ਜਿਹੜੀ ਯਾਤਰਾ ਆ ਭਾਰਤ ਦੇ ਨਾਗਰਿਕਾਂ ਨੂੰ ਬੋਜਨਾਂ ਨੂੰ ਜਾਗਰੂਤ ਕਰਨ ਵਾਸਤੇ ਆ ਕਿ ਸ਼ਬਦਾਨ ਜਿਹੜਾ ਹੈ ਉਹ ਸਾਰਿਆਂ ਦੀ ਰੱਖਿਆ ਕਰਦਾ ਸੁਰੱਖਿਆ ਕਰਦਾ ਹੈ ਤੇ ਇਹ ਸ਼ਬਦਾਨ ਨੂੰ ਜਾਣਨ ਦੀ ਸਾਰਿਆਂ ਨੂੰ ਪੂਰਾ ਅਧਿਕਾਰ ਹੈ ਕਿ ਸ਼ਬਦਾਨ ਦੇ ਵਿੱਚ ਸਾਡੇ ਜਿਹੜੇ ਹੱਕ ਹਕੂਕ ਹੈ ਉਹ ਤੁਹਾਡੇ ਵਾਸਤੇ ਹਰੇਕ ਸਮਾਜ ਦੇ ਜਿਹੜੇ ਵਿਅਕਤੀ ਆ ਉਹਨਾਂ ਵਾਸਤੇ ਰੱਖੇ ਗਏ ਆ ਲਿਖੇ ਗਏ ਆ ਤੇ ਉਹ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ ਇਹਦੇ ਸਬੰਧ ਦੇ ਵਿੱਚ ਉਹ ਯਾਤਰਾ ਰੱਖੀ ਗਈ ਹੈ। ਛਕੜੀ ਛਕੜੀ ਜਿੱਥੇ ਬੰਦੀਆਂ ਸਮੂਹ ਜਿੱਥੇ ਬੰਦੀਆਂ ਹਥਿਆਰਪੁਰ ਦੀਆਂ ਉਹ ਸਾਡੇ ਨਾਲ ਖਮਤ ਹੈ ਥਾਰੀਆਂ ਜਿੱਥੇ ਬੰਦੀਆਂ ਸਿੱਖ ਜਿੱਥੇ ਬੰਦੀਆਂ 크ਰਿਸਚੀਅਨ ਭਾਈਚਾਰਾ ਜਿੱਥੇ ਬੰਦੀਆਂ ਭਗਵਾਨ ਬਾਲਮੀਕ ਜਿੱਥੇ ਬੰਦੀਆਂ ਬੋਧ ਜਿੱਥੇ ਬੰਦੀਆਂ ਬੋਧੀ ਸਮਾਜ ਨਾਲ ਜਿਹੜੀਆਂ ਭੀਠਵੰਦ ਤੇ ਜਿੱਥੇ ਬੰਦੀਆਂ ਹਰੇਕ ਸਮਾਜ ਜਿਹੜਾ ਹੈਗਾ ਸਰਵ ਸਮਾਜ ਦੀ ਇਹ ਯਾਤਰਾ ਹੋਵੇ। ਇਸ ਅਰਦਾ ਯਾਤਰਾ ਦਾ ਟਾਈਮ ਕਿ ਰਹੇਗਾ ਇਹ 11 ਮਈ ਤੋਂ ਲੈ ਕੇ 1 ਵਜੇ ਤੱਕ ਹੋਏਗਾ ਜੀ 에ਰੋਸ਼ਨ ਗਰਾਉਂਡ ਤੋਂ ਚੱਲ ਕੇ ਘੰਟਾ ਕਰੇ ਦੀ ਸਮਾਪਤੀ ਹੋਏਗੀ ਬਸ ਅਸੀਂ ਆਮ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਭਾਰਤ ਦੇਸ਼ ਜਿਹੜਾ ਹੈਗਾ ਸੰਵਿਧਾਨ ਦੇ ਨਾਲ ਚੱਲਦਾ ਹੈਗਾ ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਜੋ ਵੀ ਕੰਮ ਕਰਨਾ ਕਰੀਏ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹਾਈਏ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਈਏ ਤਾਂ ਨਸ਼ਿਆਂ ਤੋਂ ਦੂਰ ਰਹੀਏ ਸਾਰੇ ਸਾਥੀਆਂ ਨੂੰ ਜੈਪੀ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪ੍ਰੈਸ ਕਾਨਫਰੰਸ 26 ਜਨਵਰੀ ਦੇ ਸਬੰਧ ਵਿੱਚ ਜੋ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਹੈ ਉਸ ਦੇ ਸਬੰਧ ਵਿੱਚ ਅੱਜ ਬਹੁਜਨ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਵੱਲੋਂ ਸਮੂਹ ਜਥੇਬੰਦੀਆਂ ਐਸਸੀ ਐਸਟੀ ਓਬੀਸੀ ਔਰ ਘੱਟ ਗਿਣਤੀ ਦੇ ਜਿੰਨੇ ਵੀ ਨੋਟਿਸ ਦੀਆਂ ਜਥੇਬੰਦੀਆਂ ਅੱਜ ਸਮੂਹ ਆਗੂ ਸੇਵਾਣ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਅਪੀਲ ਕਰਦੇ ਆ ਵੀ 26 ਤਰੀਕ ਨੂੰ ਠੀਕ 11 ਵਜੇ ਰੋਸ਼ਨ ਗਰਾਉਂਡ ਤੋਂ ਸ਼ੁਰੂ ਹੋ ਕੇ ਜਿਵੇਂ ਠੇਕੇਦਾਰ ਸਾਹਿਬ ਨੇ ਦੱਸਿਆ ਵੀ ਘੰਟਾ ਘਰ ਚੌਂਗਦੇ ਵਿੱਚ ਹਰ ਸਾਲ 26 ਜਨਵਰੀ ਨੂੰ ਜਿਹੜਾ ਤਿਰੰਗਾ ਲਹਿਰਾਇਆ ਜਾਂਦਾ ਇਸ ਸਾਲ ਵੀ ਘੰਟਾ ਘਰ ਦੇ ਵਿੱਚ ਚੌਂਗਦੇ ਵਿੱਚ ਜਿਹੜਾ ਤਿਰੰਗਾ ਲਹਿਰਾ ਕੇ ਇਸ ਦੀ ਸਮਾਪਤੀ ਕੀਤੀ ਜਾਵੇਗੀ ਇਹ ਯਾਤਰਾ ਜਿਹੜੀ ਆ ਇਸ ਸਮੂਹ ਦੇਸ਼ਵਾਸੀਆਂ ਨੂੰ ਸਮੂਹ ਭਾਈਚਾਰੇ ਨੂੰ ਜਾਗਰੂਕ ਕਰਨ ਲਈ ਕਿਉਂਕਿ ਕੁਝ ਲੋਕ ਜਿਹੜੇ ਸੰਵਿਧਾਨ ਤੇ ਬਾਰ ਬਾਰ ਟਿੱਪਣੀ ਕਰਦੇ ਆ ਇਹ ਉਹਨਾਂ ਨੂੰ ਜਾਗਰੂਕ ਕਰਨ ਲਈ ਕਿਉਂਕਿ ਸੰਵਿਧਾਨ ਜਿਹੜਾ ਹਰੇਕ ਲਈ ਹੱਕ ਬਰਾਬਰ ਦੇ ਜਿਹੜੇ ਆ ਦਿੰਦਾ ਵਾ ਖਾਸ ਕਰਕੇ ਜਿਹੜੀ ਔਰਤ ਜਾਤ ਆ ਉਸ ਨੂੰ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਦਾ ਰਚਨਾ ਕੀਤੀ ਉਹਦੇ ਵਿੱਚ ਸਭ ਤੋਂ ਜ਼ਿਆਦਾ ਹੱਕ ਹਕੂਕ ਜਿਹੜੇ ਆ ਉਹ ਔਰਤ ਜਾਤ ਨੂੰ ਦਵਾਏ ਕਿਉਂਕਿ ਚਾਹੇ ਔਰਤੋ ਇੱਕ ਜਰਨਲ ਸਮਾਜ ਦੀ ਹੋਵੇ ਚਾਹੇ ਐਸਸੀ ਦੀ ਹੋਵੇ ਚਾਹੇ ਬੀਸੀ ਦੀ ਹੋਵੇ ਕਿਸੇ ਵੀ ਕਾਸਟ ਦੀ ਔਰਤ ਹੋਵੇ ਸਭ ਤੋਂ ਜ਼ਿਆਦਾ ਹੱਕ ਕੂਕ ਉਹਨਾਂ ਔਰਤਾਂ ਨੂੰ ਦਵਾਇਆ ਗਿਆ ਜਿਨ੍ਹਾਂ ਨੂੰ ਆਪਣੇ ਨਾਂ ਤੇ ਜ਼ਮੀਨ ਲੈਣ ਦਾ ਹੱਕ ਨਹੀਂ ਸੀ ਨੌਕਰੀ ਕਰਨ ਦਾ ਹੱਕ ਨਹੀਂ ਸੀ ਦੂਸਰੀ ਮੈਰਿਜ ਕਰਨ ਦਾ ਹੱਕ ਨਹੀਂ ਸੀ ਸਾਰੇ ਪੜਨ ਦਾ ਹੱਕ ਨਹੀਂ ਸੀਗਾ ਔਰ ਇਹ ਸਾਰੇ ਹੱਕ ਜਿਹੜੇ ਸੰਵਿਧਾਨ ਦੀ ਬਦولت ਔਰਤ ਜਾਤ ਨੂੰ ਦਵਾਏ ਗਏ ਔਰ ਅਸੀਂ ਇਹਦੇ ਨਾਂ ਨਾਲ ਇੱਕ ਅਪੀਲ ਕਰਨੀ ਚਾਹੁੰਦੇ ਵੀ ਜਿੰਨਾ ਸਮੂਹ ਸਮਾਜ 26 ਜਨਵਰੀ ਨੂੰ ਜਿਸ ਦਿਨ ਸੰਵਿਧਾਨ ਲਾਗੂ ਕੀਤਾ ਗਿਆ ਸੀ ਉਸ ਦਿਨ ਸਾਡੀ ਅਪੀਲ ਹੈ ਸਮੂਹ ਜਥੇਬੰਦੀਆਂ ਦੀ ਵੀ ਆਪਣੇ ਘਰਾਂ ਦੇ ਉੱਤੇ 바ਵਾ ਸਾਹਿਬ ਦੇ ਜੈ ਭਿੰਦ ਦੇ ਝੰਡੇ ਲਾ ਕੇ ਜਿਹੜੇ ਉਹਨਾਂ ਨੂੰ ਇੱਕ ਸ਼ਰਧਾ ਜਲੀ ਦਿੱਤੀ ਜਾਵੇ ਔਰ ਉਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਜ਼ਰੂਰ ਪਾਈ ਜਾਵੇ ਤਾਂ ਜੋ 바ਵਾ ਸਾਹਿਬ ਦੀ ਸੋਚ ਵਾਲੇ ਲੋਕ 바ਵਾ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾ ਸਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਜਿਵੇਂ ਪੰਜਾਬ ਦੇ ਹਾਲਾਤ ਅੱਜ ਤੁਸੀਂ ਦੇਖ ਰਹੇ ਆ ਲੌਅਨ ਆਰਡਰ ਜਿਹੜਾ ਵਾ ਬਿਲਕੁਲ ਜ਼ੀਰੋ ਇਸ ਟਾਈਮ ਸਰਕਾਰ ਜਿਹੜੀ ਪੰਜਾਬ ਦੀ ਫੇਲੀਅਰ ਸਾਬਤ ਹੋ ਰਹੀ ਆ ਆਏ ਦਿਨ ਕਤਲੇਆਮ ਕੀਤੇ ਜਾ ਰਹੇ ਲੁੱਟਾ ਖੋਹਾਂ ਹੋ ਰਹੀਆਂ ਔਰਤਾਂ ਨੂੰ ਮਾਰਿਆ ਜਾ ਰਿਹਾ ਬੱਚਿਆਂ ਨੂੰ ਮਾਰਿਆ ਜਾ ਰਿਹਾ ਪਰ ਅਸੀਂ ਇਹ ਯਾਤਰਾ ਦਾ ਜਿਹੜਾ ਸਾਡਾ ਮੇਨ ਮਤਲਬ ਇਹੀ ਆ ਵੀ ਯਾਤਰਾ ਜਿਹੜੀ ਇਹ ਇਹਨੂੰ ਸੰਵਿਧਾਨ ਜਿਹੜੇ ਹੱਕ ਦਿੰਦਾ ਤੁਹਾਨੂੰ ਉਹ ਤੋਂ ਤੁਹਾਨੂੰ ਸਾਰਿਆਂ ਨੂੰ ਜਾਨੂ ਕਰਾਇਆ ਜਾਊਗਾ ਔਰ ਸਾਡੀ ਇੱਕ ਹੋਰ ਅਪੀਲ ਆ ਵੀ 26 ਜਨਵਰੀ ਨੂੰ ਆਪਣੇ ਆਪਣੇ ਘਰਾਂ 'ਚ ਰਾਤ ਨੂੰ ਦੀ ਮਾਲਾਬੀ ਕੀਤੀ ਜਾਵੇ ਕਿਉਂਕਿ ਇਹ ਬਹੁਤ ਵੱਡਾ ਹਥਿਆਰ ਆ ਔਰ ਸਾਡੇ ਲਈ ਸਭ ਤੋਂ ਵੱਡਾ ਤਿਉਹਾਰ ਜਿਹੜਾ 26 ਜਨਵਰੀ ਜਿਸ ਦਿਨ ਦਬੇ ਕੁਚਲੇ ਲੋਕਾਂ ਨੂੰ ਆਜ਼ਾਦੀ ਮਿਲੀ ਸੀਗੀ ਇਸ ਕਰਕੇ ਸੰਵਿਧਾਨ ਦਿਵਸ ਦੇ ਮੌਕੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੀ ਦੀਵ ਮਾਲਾ ਜਰੂਰ ਕੀਤੀ ਜਾਵੇ ਧੰਨਵਾਦ ਥੈਂਕ ਯੂ